ਮੈਂ ਮਦਨ ਗੋਪਾਲ, ਜ਼ਿਲ੍ਹਾ ਪ੍ਰਧਾਨ, ਪੰਜਾਬ State Pensioner and Senior Citizen Welfare Association। ਅੱਜ ਜਿਹੜਾ 17 ਦਸੰਬਰ ਆ, ਇਸ ਦਿਨ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਤਹਿਸੀਲਾਂ ਸਮੇਤ ਪੈਨਸ਼ਨ ਡੇ ਇੱਥੇ ਪੁਸ਼ਪਾਵਤੀ ਹਾਲ ਦੇ ਵਿੱਚ ਮਨਾ ਰਹੇ ਹਾਂ। ਇਹ ਜਿਹੜਾ ਪੈਨਸ਼ਨ ਡੇ ਆ, ਸਾਰੇ ਹਿੰਦੁਸਤਾਨ ਦੇ ਵਿੱਚ ਇਸੇ ਤਰੀਕ ਨੂੰ, 17 ਤਰੀਕ ਨੂੰ ਮਨਾਇਆ ਜਾਂਦਾ। ਇਸੇ ਦਿਨ ਸਾਨੂੰ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਪੈਨਸ਼ਨ ਲੈਣ ਦਾ ਹੱਕ ਮਿਲਿਆ ਸੀ ਅਤੇ ਇਸ ਮੌਜੂਦਾ ਹਾਲਾਤਾਂ ਦੇ ਵਿੱਚ ਜਿੱਥੇ ਸਰਕਾਰ ਪੈਨਸ਼ਨ ਖੋਹਣ ਵੱਲ ਜਾ ਰਹੀ ਹੈ ਔਰ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਨੇ, ਉਹ ਬਿਲਕੁਲ ਅੱਖਾਂ ਮੀਟੀਆਂ ਹੋਈਆਂ ਨੇ ਉਹਨਾਂ। ਅਸੀਂ ਬਾਰ-ਬਾਰ ਧਰਨੇ ਮੁਜ਼ਾਹਰੇ ਕਰਦੇ ਹਾਂ, ਪਰ ਇਸ ਦੇ ਬਾਵਜੂਦ ਵੀ ਉਹ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਪ੍ਰਵਾਨ ਨਹੀਂ ਕਰਦੇ।
ਸਕੱਤਰ, ਪੰਜਾਬ State Pension and Senior Citizen Welfare Association। ਅੱਜ ਦਾ ਜਿਹੜਾ ਸਾਡਾ ਫੰਕਸ਼ਨ ਸੀ, ਇਹ 17 ਦਸੰਬਰ 1982 ਨੂੰ ਸਾਨੂੰ ਸੁਪਰੀਮ ਕੋਰਟ ਵੱਲੋਂ ਪੈਨਸ਼ਨ ਮਿਲੀ ਸੀ। ਅਸੀਂ ਉਸ ਦਿਨ ਤੋਂ ਕਰਕੇ ਇਸ ਨੂੰ ਆਪਣਾ ਜਨਮ ਦਿਨ ਸਮਝ ਕੇ, ਪੈਨਸ਼ਨਰ ਦਾ ਜਨਮ ਦਿਨ ਸਮਝ ਕੇ ਇਸ ਨੂੰ ਹਰ ਸਾਲ ਮਨਾਉਂਦੇ ਹਾਂ। ਨਾਲ ਦੀ ਨਾਲ ਅਸੀਂ ਸਰਕਾਰ ਦਾ ਐਨਾਲਿਸਿਸ ਵੀ ਕਰਦੇ ਹਾਂ। ਜਿੱਥੇ ਸਰਕਾਰ ਸਾਡਾ ਮਾੜਾ ਬਤੀਤ ਕਰਦੀ ਹੈ, ਜੇ ਸਾਡਾ ਡੀਏ ਵਗੈਰਾ ਮਾਰਦੀ ਹੈ, ਸਾਨੂੰ ਗ੍ਰੇਡ ਵਗੈਰਾ ਨਹੀਂ ਦਿੰਦੀ, ਅਸੀਂ ਉਹਦੇ ਬਾਰੇ ਵੀ ਸਾਰੀ ਜਨਤਾ ਆਈ ਨੂੰ ਸੰਬੋਧਨ ਕਰਦੇ ਹਾਂ। ਤੇ ਨਾਲ ਦੀ ਨਾਲ ਅਗਰ ਸਰਕਾਰ, ਇਹ ਵੀ ਨਾਲ ਚੈਲੰਜ ਕਰਦੇ ਹਾਂ, ਨਾਲ ਦੀ ਨਾਲ ਅਗਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ ਤੇ ਸਾਨੂੰ ਜਿਸ ਤਰ੍ਹਾਂ ਦਾ ਵੀ ਸੰਘਰਸ਼ ਕਰਨਾ ਪਊ, ਅਸੀਂ ਆਪਣੇ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ ਸੰਘਰਸ਼ ਵੀ ਕਰਾਂਗੇ।